ਹਾਂਜੀ ਹਾਂਜੀ ਅੱਜ ਬਤਾਜੀ ਕੀ ਨਾਮ ਹੈ ਜਗਮੌਣ ਆਨ ਲਖਾ ਮੈਂ ਜੰਗਲਾਤ ਦਾ ਸੁਪਾ ਪ੍ਰਧਾਨ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਜਿੰਦੇ ਪੱਤੀ ਅੱਜ ਅਸੀਂ ਜਿਹੜੀਆਂ ਲੰਮੇ ਅਸਤੇ ਤੋਂ 25-25 ਸਾਲਾਂ ਤੋਂ ਅਸੀਂ ਕਾਂਗਰਸ ਦੇ ਨੂੰ ਵੀ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹੇ ਕਾਲੀ ਸਰਕਾਰ ਬਰਦੂ ਵੀ ਲਗਾਤਾਰ ਸੰਘਰਸ਼ ਕਰਦੇ ਰਹੇ ਪਰ ਭਗਵਾਨਤਮਾਨ ਸਰਕਾਰ ਨੇ ਸਾਡੀ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜਿਨਨੇ ਵੀ ਸਾਡੇ ਡੇਲੀ ਵੇਜ ਦੇ ਚ ਵਰਕ ਕਰਨੇ ਕੰਡੈਕਟਰ ਤੇ ਲੱਗੇ ਕੰਮ ਇਹਨੇ ਉਹਨਾਂ ਨੂੰ ਅਸੀਂ ਰੈਗੂਲਰ ਕਰਾਂਗੇ ਜਿਨ੍ਹਾਂ ਦੀ 10 ਸਾਲ ਦੀ ਸਰਵਿਸ ਹੋ ਗਈ ਆ ਪਰ ਅੱਜ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਉਹ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਵੀ ਜਿਹੜਾ 10ਵੀਂ ਪਾਸ ਆ ਉਹਨੂੰ ਅਸੀਂ ਜਿਹਨੇ 10 ਸਾਲ ਦੀ ਸਰਵਿਸ ਹੋ ਗਈ ਜਾਂ ਕਿਸੇ ਨੇ ਕੋਰਟ ਕੇਸ ਦੇ ਵਿੱਚ ਕੋਰਟ ਕੇਸ ਨਹੀਂ ਕੀਤਾ ਵਾ ਅਸੀਂ ਉਹਨਾਂ ਨੂੰ ਰੈਗੂਲਰ ਕਰਾਂਗੇ ਜਿਹੜੇ 25 25 30 ਸਾਲਾਂ ਤੋਂ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਰੈਗੂਲਰ ਨਹੀਂ ਕਰਾਂਗੇ ਕਿਉਂਕਿ ਅਨਪੜ੍ਹ ਨੇ ਜਦੋਂ ਕਿ ਇਹੋ ਬੇਲਦਾਰ ਨੇ ਬੁੱਟੇ ਲਾਉਣ ਦਾ ਕੰਮ ਉਹਨਾਂ ਨੂੰ ਤਜਰਬਾ ਜਿਹੜਾ ਹੈਗਾ 25 25 ਸਾਲ ਦਾ ਹੋ ਗਿਆ ਉਹਨਾਂ ਨੂੰ ਰੈਗੂਲਰ ਹੋਣ ਤੋਂ ਬਾਝਾ ਰੱਖ ਰਹੇ ਨੇ ਉਹਦਾ ਰੋਸ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਆਇਆ ਉਹਨੂੰ ਲੈ ਕੇ ਅਸੀਂ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਹਾਂ ਉਹਨਾਂ ਅਸੀਂ ਕਰੋ ਤੇ ਮਦਦ ਦੀ ਨੀਤੀ ਦੇ ਤਹਿਤ ਜਿਹੜਾ ਹੈਗਾ ਸੰਘਰਸ਼ ਕਰਾਂਗੇ ਸਰਕਾਰ ਦੇ ਵਿਰੁੱਧ ਇਸ ਕਰਕੇ ਅਸੀਂ ਜਿਹੜਾ ਹੈਗਾ ਅੱਜ ਮੁੱਖ ਮੰਤਰੀ ਨੂੰ ਤਸਦੀਬ ਨਹੀਂ ਦੇਣ ਲਈ ਆਏ ਆ ਜੇ ਸਾਡੇ ਜੰਗਲਾਤ ਦੇ ਕੰਮੇ ਪੱਕੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਕੇ ਮੋਟੇ ਲਾ ਕੇ ਜਿਹੜਾ ਹੈਗਾ ਸਰਕਾਰ ਦੇ ਵਿਰੁੱਧ ਰੋਸ ਕਦੀ ਤੁਹਾਡੇ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਇਸ ਮਾਮਲੇ ਤੇ ਮੰਤਰੀ ਨਾਲ ਕਟੋ-ਕਟ 15-20 ਮੀਟਿੰਗਾਂ ਹੋ ਗਈਆਂ 15 ਮੀਟ 20 ਮੀਟਾਂ ਦੇ ਵਿੱਚ ਸਮਸਤਾਲ ਮਟੋਰ ਤੋਂ ਬਗੈਰ ਸਾਡੇ ਜਗਲਾਤ ਮੈਂ ਤੇ ਕਟਾਰੂ ਚੱਕ ਜੀ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਇਹ ਤਾਲਾ ਲਾ ਕੇ ਸਾਨੂੰ ਮੋੜ ਦਿੰਦਾ ਵੀ ਸਾਨੂੰ ਰੈਗੂਲਰ ਕਰਾਂਗੇ ਪਰ 3 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਅੱਜ ਤੱਕ ਇੱਕ ਵੀ ਰੈਗੂਲਰ ਕੰਮ ਨਹੀਂ ਕੀਤਾ ਹੈਗਾ ਮੁੱਖ ਮੰਤਰੀ ਸਾਹਿਬ ਨੂੰ ਕੋਈ ਮੰਗ ਪੱਤਰ ਵੀ ਦੋਗੇ ਅੱਜ ਅਸੀਂ ਮੰਗ ਪੱਤਰ ਦੇਣ ਦੇ ਲਈ ਆਏ ਆ ਮੁੱਖ ਮੰਤਰੀ ਨੂੰ ਪਹਿਲਾਂ ਵੀ ਬਹੁਤ ਮੰਗ ਪੱਤਰ ਜੜਿਆ ਮੁੱਖ ਮੰਤਰੀ ਦੱਸਦੇ ਨੇ ਪਰ ਸੋਚ ਨਾਲ ਕਹਿਣਾ ਪੈਂਦਾ ਬੜੇ ਦੁੱਖ ਨਾਲ ਕਹਿਣਾ ਪੈਂਦਾ ਇੱਕ ਵੀ ਮੀਟਿੰਗ ਜਿਹੜੀ ਹੈਗੀ ਆ ਉਹ ਨਾ ਜਗਲਾਤ ਦੇ ਕੰਮਿਆਂ ਨਾਲ ਨਾ ਕਿਤੇ ਹੋਰ ਜੱਥੇ ਬੰਦੀਆਂ ਨਾਲ ਤਿੰਨ ਸਾਲਾਂ ਦੇ ਵਿੱਚ ਇਹਨਾਂ ਪੰਜਾਬ ਸਰਕਾਰ ਨੇ ਇੱਕ ਵੀ ਮੀਟਿੰਗ ਜਿਹੜੀ ਮੁਲਾਜ਼ਮ ਆਗੂਆਂ ਦੇ ਨਾਲ ਨਹੀਂ ਕੀਤੀ ਹੈਗੀ ਇੱਕ ਵਾਰ ਸਰਕਾਰ ਕਹਿਣ ਕਿ ਨੌਕਰੀਆਂ ਦਿੱਤੀਆਂ ਲਿਫਟੀਆਂ ਕੀਤੀਆਂ ਜਾਂਦੀਆਂ ਨੇ ਨਿਪਟੇ ਪੱਤਰਾਂ ਚ ਵੀ ਦਿੱਤੇ ਜਾ ਰਹੇ ਨੇ ਕਿ ਇਹ ਸਾਰਾ ਸਾਰਾ ਝੂਠ ਦਾ ਪਲੰਦਾ ਹੈ ਕਿਸੇ ਡਿਪਾਰਟਮੈਂਟ ਦੇ ਵਿੱਚ ਜਿਹੜਾ ਹੈਗਾ ਇੱਕ ਵੀ ਬੰਦਾ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ ਸਿਰਫ ਜਿਹੜਾ ਟੀਚਰਾਂ ਦਾ ਤਨਖਾਹ ਵਧਾਉਣ ਤੱਕ ਕਰ ਛੋਟੇ ਮੋਟੇ ਤਨਖਾਹ ਜੋ ਰੂਪ ਵਧਿਆ ਹੋਰ ਕਿਸੇ ਨੂੰ ਵੀ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ ਠੀਕ ਹੈ ਹਾਂਜੀ ਅੱਜ ਬਦਾਂਜੀ ਕੀ ਨਾਮ ਹੈ ਜਗਮੌਣ ਆਉਣ ਲੋਕਾ ਮੈਂ ਜੰਗਲਾਤ ਦਾ ਸੁਪਾ ਪ੍ਰਧਾਨ ਕਿਹੜੀਆਂ ਮੰਗਾਂ ਨੂੰ ਲੈ ਕੇ ਆ ਜੀ ਅੱਜ ਅਸੀਂ ਜਿਹੜੀਆਂ ਲੰਮੇ ਅਸਤੇ ਤੋਂ 25-25 ਸਾਲਾਂ ਤੋਂ ਅਸੀਂ ਕਾਂਗਰਸ ਦੇ ਨੂੰ ਵੀ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹੇ ਕਾਲੀ ਸਰਕਾਰ ਬੁਰਦੂ ਵੀ ਲਗਾਤਾਰ ਸੰਘਰਸ਼ ਕਰਦੇ ਰਹੇ ਪਰ ਭਗਵਾਨਤਮਾਨ ਸਰਕਾਰ ਨੇ ਸਾਡੀ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜਿੰਨੇ ਵੀ ਸਾਡੇ ਡੇਲੀ ਵੇਜ ਦੇ ਵਰਕਰ ਨੇ ਤਾਂ ਡਾਇਰੈਕਟਰ ਦੇ ਲੱਗੇ ਕੰਮ ਇਹਨੇ ਉਹਨਾਂ ਨੂੰ ਅਸੀਂ ਰੈਗੂਲਰ ਕਰਾਂਗੇ ਜਿਨ੍ਹਾਂ ਦੀ 10 ਸਾਲ ਦੀ ਸਰਵਿਸ ਹੋ ਗਈ ਆ ਪਰ ਅੱਜ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਉਹ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਵੀ ਜਿਹੜਾ 10ਵੀਂ ਪਾਸ ਆ ਉਹਨੂੰ ਅਸੀਂ ਜਿਹਨੇ 10 ਸਾਲ ਦੀ ਸਰਵਿਸ ਹੋ ਗਈ ਜਾਂ ਕਿਸੇ ਨੇ ਕੋਰਟ ਕੇਸ ਦੇ ਵਿੱਚ ਕੋਰਟ ਕੇਸ ਨਹੀਂ ਕੀਤਾ ਵਾ ਅਸੀਂ ਉਹਨਾਂ ਨੂੰ ਰੈਗੂਲਰ ਕਰਾਂਗੇ ਜਿਹੜੇ 25 25 30 ਸਾਲਾਂ ਤੋਂ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਰੈਗੂਲਰ ਨਹੀਂ ਕਰਾਂਗੇ ਕਿਉਂਕਿ ਅਨਪੜ੍ਹ ਨੇ ਜਦੋਂ ਕਿ ਇਹੋ ਬੇਲਦਾਰ ਨੇ ਬੁੱਟੇ ਲਾਉਣ ਦਾ ਕੰਮ ਉਹਨਾਂ ਨੂੰ ਤਜਰਬਾ ਜਿਹੜਾ ਹੈਗਾ 25 25 ਸਾਲ ਦਾ ਹੋ ਗਿਆ ਉਹਨਾਂ ਨੂੰ ਰੈਗੂਲਰ ਹੋਣ ਤੋਂ ਬਾਝਾ ਰੱਖ ਰਹੇ ਨੇ ਉਹਦਾ ਰੋਸ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਆਇਆ ਉਹਨੂੰ ਲੈ ਕੇ ਅਸੀਂ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਹਾਂ ਉਹਨਾਂ ਅਸੀਂ ਕਰੋ ਤੇ ਮਦਦ ਦੀ ਨੀਤੀ ਦੇ ਤਹਿਤ ਜਿਹੜਾ ਹੈਗਾ ਸੰਘਰਸ਼ ਕਰਾਂਗੇ ਸਰਕਾਰ ਦੇ ਵਿਰੁੱਧ ਇਸ ਕਰਕੇ ਅਸੀਂ ਜਿਹੜਾ ਹੈਗਾ ਅੱਜ ਮੁੱਖ ਮੰਤਰੀ ਨੂੰ ਤਜਾਵਨੀ ਦੇਣ ਲਈ ਆਏ ਹਾਂ ਜੇ ਸਾਡੇ ਜੰਗਲਾਤ ਦੇ ਕੰਮੇ ਪੱਕੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਕੇ ਮੋਟੇ ਲਾ ਕੇ ਜਿਹੜਾ ਹੈਗਾ ਸਰਕਾਰ ਦੇ ਵਿਰੁੱਧ ਰੋਸ ਕਦੀ ਤੁਹਾਡੇ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਇਸ ਮਾਮਲੇ ਤੇ ਮੰਤਰੀ ਨਾਲ ਕਟੋ-ਕਟ 15-20 ਮੀਟਿੰਗਾਂ ਹੋ ਗਈਆਂ 15 ਮਿੰਟ 20 ਮਿੰਟਾਂ ਦੇ ਵਿੱਚ ਸਮਸਤਾਲ ਮਟਰ ਤੋਂ ਬਗੈਰ ਸਾਡੇ ਜਗਲਾਤ ਮੈਂ ਤੇ ਕਟਾਰੂ ਚੱਕ ਜੀ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਇਹ ਤਾਲਾ ਲਾ ਕੇ ਸਾਨੂੰ ਮੋੜ ਦਿੰਦਾ ਵੀ ਸਾਨੂੰ ਰੈਗੂਲਰ ਕਰਾਂਗੇ ਪਰ 3 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਅੱਜ ਤੱਕ ਇੱਕ ਵੀ ਰੈਗੂਲਰ ਕੰਮ ਨਹੀਂ ਕੀਤਾ ਹੈ ਮੁੱਖ ਮੰਤਰੀ ਸਾਹਿਬ ਨੂੰ ਕੋਈ ਮੰਗ ਪੱਤਰ ਵੀ ਦੋਗੇ ਅੱਜ ਅਸੀਂ ਮੰਗ ਪੱਤਰ ਦੇਣ ਦੇ ਲਈ ਆਏ ਆ ਮੁੱਖ ਮੰਤਰੀ ਨੂੰ ਪਹਿਲਾਂ ਵੀ ਬਹੁਤ ਮੰਗ ਪੱਤਰ ਜੜਿਆ ਮੁੱਖ ਮੰਤਰੀ ਦੱਸਦੇ ਨੇ ਪਰ ਅਫਸੋਸ ਨਾਲ ਕਹਿਣਾ ਪੈਂਦਾ ਬੜੇ ਦੁੱਖ ਨਾਲ ਕਹਿਣਾ ਪੈਂਦਾ ਇੱਕ ਵੀ ਮੀਟਿੰਗ ਆ ਜਿਹੜੀ ਹੈਗੀ ਆ ਨਾ ਜਗਲਾਤ ਦੇ ਕੰਮਿਆਂ ਨਾਲ ਨਾ ਕਿਤੇ ਹੋਰ ਜੱਥੇ ਬੰਦੀ ਨਾਲ ਤਿੰਨ ਸਾਲਾਂ ਦੇ ਵਿੱਚ ਇਹਨਾਂ ਪੰਜਾਬ ਸਰਕਾਰ ਨੇ ਇੱਕ ਵੀ ਮੀਟਿੰਗ ਜਿਹੜੀ ਮੁਲਾਜ਼ਮ ਆਗੂਆਂ ਦੇ ਨਾਲ ਨਹੀਂ ਕੀਤੀ ਹੈਗੀ ਇੱਕ ਵਾਰ ਸਰਕਾਰ ਕਹਿਣ ਕਿ ਨੌਕਰੀਆਂ ਦਿੱਤੀਆਂ ਜਾਂ ਲੁਕਤੀਆਂ ਕੀਤੀਆਂ ਜਾਣੀਆਂ ਨੇ ਨਿਪਟੇ ਪੱਤਰਾਂ ਵੀ ਦਿੱਤੇ ਜਾ ਰਹੇ ਨੇ ਇਹ ਸਾਰਾ ਸਾਰਾ ਝੂਠ ਦਾ ਪਲੰਦਾ ਹੈ ਕਿਸੇ ਡਿਪਾਰਟਮੈਂਟ ਦੇ ਵਿੱਚ ਜਿਹੜਾ ਹੈਗਾ ਇੱਕ ਵੀ ਬੰਦਾ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ ਸਿਰਫ ਜਿਹੜਾ ਟੀਚਰਾਂ ਜਾਂ ਤਨਖਾਹ ਵਧਾਉਣ ਤੱਕ ਕਰ ਛੋਟੇ ਮੋਟੇ ਤਨਖਾਹਾਂ ਜੋ ਵਧੀਆਂ ਹੋਰ ਕਿਸੇ ਨੂੰ ਵੀ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ ਠੀਕ ਹੈ